ਸਮਾਣਾ ਸਤਰਾਣਾ ਸੜਕ ਤੇ ਇੱਕ ਮੋਟਰਸਾਈਕਲ ਤੇ ਸਵਾਰ ਬਜ਼ੁਰਗ, ਜਿਸ ਦੀ ਉਮਰ ਕਰੀਬ ਸੱਤਰ ਸਾਲ ਦੱਸੀ ਗਈ ਹੈ, ਚਾਨਣ ਸਿੰਘ, ਸਤਰਾਣੇ ਤੋਂ ਸਮਾਣਾ ਸਾਈਡ ਆ ਰਿਹਾ ਸੀ। ਸਾਧ ਮਾਜਰਾ ਕੇ ਨਜ਼ਦੀਕ ਜਿਹੜਾ ਕਿ ਉਸਕੇ ਪੋਤਰਿਆਂ ਵੱਲੋਂ ਦੱਸਿਆ ਗਿਆ ਵੀ ਕੋਈ ਕਾਰ ਉਹਨੂੰ ਟੱਕਰ ਮਾਰ ਕੇ ਚਲੀ ਗਈ ਹੈ, ਜਿਸ ਦੇ ਵਿੱਚ ਗੰਭੀਰ ਜ਼ਖਮੀ ਹੋਇਆ। ਉਹਦੇ ਪੋਤਰਿਆਂ ਵੱਲੋਂ ਸਮਾਣਾ ਕੇ ਸਰਕਾਰੀ ਹਸਪਤਾਲ ਇਲਾਜ ਲਈ ਦਾਖਲ ਕਰਾਇਆ ਗਿਆ ਹੈ ਔਰ ਇਸ ਮਾਮਲੇ ਦੀ ਸੂਚਨਾ ਡਾਕਟਰਾਂ ਵੱਲੋਂ ਪੁਲਿਸ ਨੂੰ ਦੇ ਦਿੱਤੀ ਗਈ ਹੈ। ਤੁਹਾਡੇ ਕੀ ਨਾਮ ਹੈ?
ਇਹ ਮੇਰੇ ਦਾਦਾ ਜੀ ਲੱਗਦੇ ਨੇ ਜੀ, ਚੰਨਣ ਸਿੰਘ ਜੀ।
ਕਿੱਥੇ ਜਾ ਰਹੇ ਸੀ ਮੋਟਰਸਾਈਕਲ ਤੇ?
ਇਹ ਸਮਾਣੀ ਆ ਰਹੇ ਸੀ, ਕੰਮ ਆਉਂਦੇ ਸੀ ਕੋਈ ਤੇ ਸੁਤਰਾਂ ਘਰੋਂ ਸਾ ਦਸ ਕੁ ਵਜੇ ਕਰੀਬ ਨਿਕਲੇ ਨੇ ਜੀ, ਤੇ ਮੈਨੂੰ ਸਹੀ ਅੱਧੇ ਘੰਟੇ ਬਾਅਦ ਫੋਨ ਆ ਗਿਆ ਜੀ ਪੜ- ਇਹ ਸਾਧ ਮਾਜਰੇ ਸਰਪੰਚ ਦਾ ਜੀ। ਉਹ ਕਹਿੰਦੇ ਐਵੇਂ ਕਰਕੇ ਤੁਹਾਡਾ ਦਾਦਾ ਜੀ ਦਾ ਐਕਸੀਡੈਂਟ ਹੋ ਗਿਆ ਹੈ। ਤੇ ਮੈਂ ਜੀ ਉੱਥੋਂ ਨਾਲ ਦੀ ਨਾਲ ਆਪਣੇ ਭਰਾ ਨੂੰ ਫੋਨ ਕੀਤਾ ਤੇ ਗੱਡੀ ਲੈ ਕੇ ਆ ਗਏ ਜੀ, ਤੇ ਆ ਕੇ ਵੇਖਿਆ ਜੀ ਇਹਨਾਂ ਦੀ ਅੱਖ ਤੇ ਜ਼ਿਆਦਾ ਸੱਟ ਏ, ਤੇ ਉੱਥੋਂ ਫਿਰ ਲਿਆ ਕੇ ਜੀ ਇੱਥੇ ਸਰਕਾਰੀ ਹਸਪਤਾਲ ਆ ਕੇ ਐਡਮਿਟ ਕੀਤਾ।
ਤੇ ਗੱਡੀ ਵਾਲਾ ਭੱਜ ਗਿਆ?
ਗੱਡੀ ਵਾਲਾ ਮਾਰ ਕੇ ਤਾਂ ਲੰਘ ਗਏ ਜੀ।
ਇਹ ਇਕੱਲੇ ਸੀ ਮੋਟਰਸਾਈਕਲ
ਹਾਂਜੀ ਹਾਂਜੀ, ਇਕੱਲੇ ਹੀ ਸਨ।
ਹਾਂਜੀ, ਬਾਪੂ ਜੀ ਤਕਰੀਬਨ ਸੱਤਰ ਸਾਲ ਦੀ ਉਮਰ ਦੇ ਨੇ, ਆਰ ਐਸ ਏ ਦੀ ਹਿਸਟਰੀ ਹੈ ਜੀ। ਕੋਈ ਸੱਟ ਇਹਨਾਂ ਦੇ ਅਕੋਰਡਿੰਗ ਜੀ ਕੋਈ ਗੱਡੀ ਸੱਟ ਫੇਟ ਮਾਰ ਗਈ ਜੀ ਇਹਨਾਂ ਨੂੰ, ਅਤੇ ਤਕਰੀਬਨ ਹਿੱਟ ਐਂਡ ਰਨ ਵਾਲਾ ਹੀ ਕੇਸ ਹੈ ਜੀ। ਬਾਪੂ ਜਦੋਂ ਆਏ ਨੇ ਜੀ, ਸਿਰ 'ਤੇ ਸੱਟ ਹੈ ਜੀ, ਹੱਡੀ ਦਾ ਵੀ ਨੁਕਸਾਨ ਲੱਗ ਰਿਹਾ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.